ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਆ ਵੀਰ ਜੀ। ਵੀਡੀਓ ਐਂਡ ਤੱਕ ਵੇਖਿਆ ਜੇ, ਵੀਡੀਓ ਨੂੰ ਇਗਨੋਰ ਨਾ ਕਰਿਆ ਜੇ। ਕਈ ਵੀਰ ਜੀ ਕੀ ਕਰਦੇ ਆ, ਚਲਦੀ ਚਲਦੀ ਵੀਡੀਓ ਨੂੰ ਅੱਧ 'ਚ ਛੱਡ ਦਿੰਦੇ ਆ। ਤੇ ਇਹਦੇ 'ਚ ਅਸੀਂ ਨਾ ਹਰੇਕ ਤਰ੍ਹਾਂ ਦੇ ਅੱਜ ਸੰਦ ਲੈ ਕੇ ਆਏ ਆ। ਇਹ ਇਸੇ ਵੀਰ ਦੀ ਇਕੱਲੇ ਦੀ ਵੀਡੀਓ ਬਣਾਈ ਆ। ਤੇ ਇਹ ਵੀਰ ਕੋਲ ਹਰੇਕ ਤਰ੍ਹਾਂ ਦਾ ਸੰਦ ਏ, ਖੇਤੀਬਾੜੀ ਸੰਦ ਵਿਕਾਊ ਆ ਹਰੇਕ ਤਰ੍ਹਾਂ ਦਾ। ਤੇ ਇੱਕ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। 70 ਤੇ 79 84,000 ਤੇ ਪੰਜ ਤੋਂ ਸੱਤ ਫੋਟੋਆਂ ਪਾਓ, ਐਡ ਤੁਹਾਡੀ ਬਿਲਕੁਲ ਫ੍ਰੀ ਵਿੱਚ ਲਾਈ ਜਾਏਗੀ। ਇਹ ਵੀਰ ਜੀ ਬੇਨਤੀ ਹੈ, ਵੀਰ ਕੋਲ ਜੌਂਡੀਅਰ ਟਰੈਕਟਰ, ਮੈਂ ਇੱਕ ਦਿਨ ਅੱਗੇ ਵੀ ਬੋਲਿਆ ਹਾਂ, ਵੀਰ ਕੋਲ ਜੌਂਡੀਅਰ ਟਰੈਕਟਰ, ਕਰਾਹੇ, ਤਵੀਆਂ, ਜੰਦਰੇ, ਹੱਲਾਂ, ਸੁਹਾਗਾਂ ਦਾ ਕੋਈ ਅੰਤ ਨਹੀਂ, ਬੇਅੰਤ ਸੰਦ ਖੜ੍ਹੇ ਨੇ ਵੀਰ ਕੋਲ। ਇੱਕੇ ਵੀਰ ਕੋਲ ਬਹੁਤ ਵੱਡਾ ਖਜ਼ਾਨਾ ਹੈ। ਤੇ ਵੀਰ ਦਾ ਏਰੀਆ ਜੇ ਬਾਘਾ ਪੁਰਾਣਾ ਮੇਰਾ ਵੀਰ, ਜਾਲੀ ਵਾਲੀਆਂ ਟਰਾਲੀਆਂ, ਸਪੈਸ਼ਲ ਤੂੜੀ ਵਾਲੀਆਂ ਟਰਾਲੀਆਂ, ਟਰਾਲੇ, ਮਤਲਬ ਵੀ ਟਰੈਕਟਰ ਤੁਹਾਨੂੰ ਬਲਕਿ ਵੀ ਮੌਕੇ ਤੇ ਖੜ੍ਹੇ ਪੈਰ ਹਰੇਕ ਕਿਸਮ ਦਾ ਇਹ ਬੰਦੇ ਕੋਲ ਤੁਹਾਨੂੰ ਮਿਲੇਗਾ। ਥਰਾਜ ਪਿੰਡ ਹੈ ਵੀਰ ਦਾ, ਗੁਰਨਾਮ ਸਿੰਘ ਨਾਂ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘੇ ਵਾਲਾ, ਬਾਘੇ ਵਾਲਾ ਵੀ ਕਹਿ ਦਿੰਦੇ ਆ, ਬਾਘਾ ਪੁਰਾਣਾ ਵੈਸੇ। ਤੇ ਵੀਰ ਕੋਲ ਸਟੈਂਡਰਡ ਟਰੈਕਟਰ ਵੀ ਖੜ੍ਹਾ ਜੇ ਮੌਕੇ ਤੇ ਹਾਜ਼ਰ। ਜੌਂਡੀਅਰ ਤਾਂ ਵੀਰ ਜੀ ਮੈਂ ਆਪਦੇ ਮੂੰਹੋਂ ਗਿਣ ਕੇ ਦੱਸ ਹੀ ਨਹੀਂ ਤੁਹਾਨੂੰ ਕੁਛ ਸਕਦਾ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ ਵੀਰ ਜੀ। ਤੇ ਜਿਹੜੇ ਜਿਹੜੇ ਵੀਰ ਨੂੰ ਇਹ ਵੀਰ ਦਾ ਟਰੈਕਟਰ ਤੁਹਾਨੂੰ, ਜਿਹੜੇ ਵੀਰ ਨੇ ਜਿਹੜਾ ਵੀ ਟਰੈਕਟਰ ਖਰੀਦਣਾ ਹੈ ਤੇ ਵੀਰ ਨਾਲ ਸੰਪਰਕ ਕਰ ਸਕਦੇ ਜੇ। ਤੇ ਮਾਡਲ ਤੇ ਰੇਟ ਵੀਰ ਤੋਂ ਫੋਨ ਤੇ ਤੁਸੀਂ ਪੁੱਛ ਸਕਦੇ ਜੇ, ਕਿਉਂਕਿ ਅੱਜ ਵੀਰ ਦੀ ਸਪੈਸ਼ਲ ਐਡ ਬਣਾ ਕੇ ਲਾਈ ਏ। ਇਹਦੇ 'ਚ ਮੈਂ ਕੋਈ ਮਾਡਲ ਨਹੀਂ ਬੋਲਿਆ, ਕੋਈ ਇਹਦਾ ਰੇਟ ਨਹੀਂ ਜੇ ਬੋਲਿਆ, ਉਹ ਤੁਸੀਂ ਵੀਰ ਤੋਂ ਸਿੱਧੀ ਜਾਣਕਾਰੀ ਲੈ ਸਕਦੇ ਜੇ। ਤੇ ਟਰੈਕਟਰ ਵੀ ਵੀਰ ਕੋਲ ਕੋਕਾ ਪੀਸ ਨੇ, ਚੰਗੇ ਨੇ, ਵਾਜਬ ਰੇਟ ਤੇ ਨੇ, ਕੋਈ ਜ਼ਿਆਦਾ ਰੇਟ ਨਹੀਂ ਗੇ। 5310 ਜੌਂਡੀਅਰ ਮਿਲੇਗਾ, 5204 5050 ਡੀ। ਬਲਕਿ ਵੀ ਤੁਹਾਨੂੰ ਹਰੇਕ ਤਰ੍ਹਾਂ ਦਾ ਟਰੈਕਟਰ ਮਿਲੂਗਾ ਇਸ ਵੀਰ ਕੋਲੋਂ। ਰੋਟਾਵੇਟਰ ਹੋਇਆ, ਸੁਪਰ ਸੀਡਰ, ਹਰੇਕ ਚੀਜ਼ ਮਿਲੇਗੀ। ਹੁਣ ਆ ਗਿਆ ਵੀਰ ਕੋਲ 3610 ਫੋਰਡ, ਇਹ ਵੀ ਵੇਖ ਲਓ, ਵੀਰ ਨੇ ਕੱਲੀ ਕੱਲੀ ਫੋਟੋ ਪਾਈ ਹੋਈ ਏ। ਬਹੁਤ ਵਧੀਆ ਇਨਸਾਨ ਏ ਵੀਰ, ਕੋਈ ਉਹੋ ਜਿਹੀ ਗੱਲ ਨਹੀਂ ਗੀ। HR number ਆ ਵੀਰ ਜੀ, ਕਾਪੀ ਵੀਰ ਨੇ ਨਾਲ ਲਾਈ ਆ ਟਰੈਕਟਰ ਦੀ, ਤੇ ਇਹ ਵੀ ਵੀਰ ਤੋਂ ਤੁਸੀਂ ਜਾਣਕਾਰੀ ਲੈ ਸਕਦੇ ਜੇ। ਇਸੇ ਕਰਕੇ ਵੀ ਆਪਾਂ ਇੱਕ ਸੁਬਾਹ 10 ਵਜੇ ਵੀਡੀਓ ਪਾਉਣੀ ਆ, ਇੱਕ ਪਾਉਣੀ ਆ 2 ਵਜੇ ਜਾਂ 4 ਵਜੇ ਵੀਰ ਜੀ। ਤੇ ਇਸ ਵੀਰ ਦੀ ਅੱਜ ਸਪੈਸ਼ਲ ਵੀਡੀਓ ਤਾਂ ਕਰਕੇ ਲਾਈ ਏ ਇਕੱਲੇ ਦੀ, ਸੰਦ ਹੋਰ ਵੀ ਵੀਰਾਂ ਦੇ ਆਏ ਹੋਏ ਨੇ, ਉਹ 1 ਜਾਂ 2 ਵਜੇ ਦੇ ਸੰਨ 'ਚ ਆਪਾਂ ਲਾਵਾਂਗੇ। ਸਪੈਸ਼ਲ ਵੀਡੀਓ ਬਣਾਈ, 855 ਹੀ ਵੇਖ ਲਓ ਵੀਰ ਜੀ।
ਬਹੁਤ ਵਧੀਆ ਵੀਰ ਸੰਦ ਖਰੀਦਦਾ, ਵੇਚ ਖਰੀਦਦਾ ਕੰਮ ਆ ਵੀਰ ਦਾ। ਇਹ ਬਹੁਤ ਵਧੀਆ ਇਨਸਾਨ ਆ, ਇਹਦੇ ਕੋਲ ਤੁਹਾਨੂੰ ਹਰ ਇੱਕ ਚੀਜ਼ ਮਿਲੂ, ਜਿਵੇਂ ਹੁਣ ਆ ਫਾਈਬਰ ਹੁੱਡ ਵਾਲੀ ਛਤਰੀ ਮਿਲ ਗਈ, ਸਾਊਂਡ ਸਿਸਟਮ। ਤੇ ਚਲੋ ਠੀਕ ਆ, ਧੰਨਵਾਦ ਵੀਰ ਜੀ, ਅਗਲੀ ਵੀਡੀਓ 'ਚ ਮਿਲਦੇ ਆ, ਸਤਿ ਸ੍ਰੀ ਅਕਾਲ।